ਗੁਰੂ ਪਿਆਰਿਓ, ਮਹਾਂਪੁਰਖ ਜਿਹੜੇ ਹੁੰਦੇ ਰੱਬ ਦੇ ਪਿਆਰੇ, ਉਹ ਜਦੋਂ ਵੀ ਕੁਝ ਬੋਲਦੇ ਨੇ, ਬਚਨ ਕਰਦੇ ਨੇ, ਉਹਨਾਂ ਵਿੱਚ ਅਜਿਹਾ ਕੁਝ ਹੁੰਦਾ ਜਿਹੜੇ ਸਾਡੀ ਜ਼ਿੰਦਗੀ ਨੂੰ ਬਦਲ ਕੇ ਰੱਖ ਦਿੰਦੇ ਆ। ਸੋ ਐਸੇ ਹੀ ਮਹਾਂਪੁਰਖ ਆ ਧੰਨ ਧੰਨ ਬਾਬਾ ਨੰਦ ਸਿੰਘ ਜੀ ਨਾਨਕਸਰ ਕਲੇਰਾਂ ਵਾਲੇ, ਜਿਨ੍ਹਾਂ ਨੇ ਸਾਨੂੰ ਜੁਗਤ ਦੱਸੀ ਕਿ ਅਸਲ ਸੇਵਾ ਕਿਸ ਤਰ੍ਹਾਂ ਕੀਤੀ ਜਾਂਦੀ ਆ, ਸੇਵਾ ਕਰਨ ਦੀ ਵਿਧੀ ਕੀ ਆ। ਕਈ ਵਾਰੀ ਅਸੀਂ ਸੇਵਾ ਕਰਦੇ ਹਾਂ, ਆਪਾਂ ਕਹਿੰਦੇ ਹਾਂ ਸਾਡੀ ਸੇਵਾ ਕੀਤੀ ਸਫਲ ਨਹੀਂ ਹੁੰਦੀ, ਕਿਉਂ ਨਹੀਂ ਹੁੰਦੀ? ਤਾਂ ਆਓ ਉਹਨਾਂ ਦੇ ਜੀਵਨ ਦੀ ਆਪਾਂ ਇੱਕ ਘਟਨਾ ਜਾਣਦੇ ਹਾਂ। ਮੋਗੇ ਸ਼ਹਿਰ ਦੇ ਵਿੱਚ ਇੱਕ ਮਾਤਾ ਜੀ ਰਿਹਾ ਕਰਦੇ ਸੀ, ਉਹਨਾਂ ਦਾ ਨਾਂ ਸੀ ਮਾਈ ਫੱਤੋ। ਉਹਨਾਂ ਕੋਲ ਬਹੁਤ ਸਾਰੇ ਬਲਦ ਸੀ, ਮੱਝਾਂ ਸੀ, ਇਸ ਕਰਕੇ ਇੰਨੀ ਜ਼ਿਆਦਾ ਜ਼ਮੀਨ ਸੀ, ਘਰ ਦਾ ਗੁਜ਼ਾਰਾ ਬੜਾ ਵਧੀਆ ਚੱਲਦਾ ਸੀ, ਚੰਗੇ ਪਸ਼ੂ ਡੰਗਰ ਰੱਖੇ ਹੋਏ ਸੀ, ਜਿਸ ਕਰਕੇ ਉਹਨਾਂ ਦੇ ਨਾਮ ਦੀ ਆਲੀ ਪੈ ਗਈ ਸੀ ਬਲਦਾਂ ਮਹੀਆਂ ਵਾਲੀ ਮਾਈ ਫੱਤੋ। ਬਾਬਾ ਜੀ ਮਹਾਂਪੁਰਖ ਜਿਹੜੇ ਸੀ ਨਾਨਕਸਰ ਕਲੇਰੀ ਉੱਥੇ ਬਿਰਾਜਮਾਨ ਸੀ। ਸੰਗਤਾਂ ਦੂਰੋਂ ਨੇੜੋਂ ਆ ਕੇ ਉਹਨਾਂ ਤੋਂ ਲਾਭ ਪ੍ਰਾਪਤ ਕਰਦੀਆਂ। ਜਦੋਂ ਵੀ ਕਿਸੇ ਨੇ ਉਹਨਾਂ ਦੇ ਕੋਲ ਆਉਣਾ, ਸੰਤਾਂ ਨੇ ਬੜੇ ਪਿਆਰ ਦੇ ਨਾਲ ਸਾਧ ਸੰਗਤ ਨੂੰ ਸਮਝਾਉਣਾ। ਉਹਨਾਂ ਨੇ ਆਖਣਾ, ਦੇਖੋ ਜੀ, ਜੇਕਰ ਬੇਨਤੀ ਕਰਨੀ ਆ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਅੱਗੇ ਕਰੋ, ਕਿਉਂਕਿ ਗੁਰੂ ਗ੍ਰੰਥ ਸਾਹਿਬ ਜੀ ਹਾਜ਼ਰ ਨਾਜ਼ਰ ਸਤਿਗੁਰੂ ਹਨ। ਸਾਡੇ ਬਚਨਾਂ ਨੂੰ ਯਾਦ ਰੱਖਣਾ, ਗੁਰੂ ਗ੍ਰੰਥ ਸਾਹਿਬ ਜੀ ਅੱਗੇ ਅਰਦਾਸ ਹਰ ਸਿੱਖ ਨੂੰ ਕਰਨੀ ਚਾਹੀਦੀ ਆ। ਮੱਥਾ ਜਦੋਂ ਟੇਕਣਾ, ਗੁਰੂ ਤੋਂ ਨਾਮ ਦੀ ਦਾਤ ਮੰਗੋ, ਨਿਤਨੇਮ ਨੂੰ ਪੱਕਾ ਕਰੋ, ਗੁਰੂ ਸਾਹਿਬ ਦੀ ਹਾਜ਼ਰੀ ਭਰੋ, ਮਾੜੇ ਕੰਮ ਜਿਹੜੇ ਆਪੇ ਹਟ ਜਾਣਗੇ। ਗੁਰੂ ਗ੍ਰੰਥ ਸਾਹਿਬ ਗੁਰੂਆਂ ਦੇ ਗੁਰੂ, ਸਾਡੇ ਗੁਰੂ ਆ, ਉਹਨਾਂ ਦੇ ਬਚਨਾਂ ਤੇ ਸਾਨੂੰ ਚੱਲਣਾ ਚਾਹੀਦਾ। ਇਸ ਤਰ੍ਹਾਂ ਮਹਾਂਪੁਰਖਾਂ ਨੇ ਬਚਨ ਕਰਨੇ, ਬਹੁਤ ਚੰਗੀਆਂ ਗੱਲਾਂ ਦੱਸਣੀਆਂ, ਜਿਹਦੇ ਕਰਕੇ ਸੰਗਤਾਂ ਨੂੰ ਸ਼ਾਂਤੀ ਮਿਲਦੀ ਸੀ ਤੇ ਅਕਸਰ ਹੀ ਸੰਗਤਾਂ ਉੱਥੇ ਆ ਜਾਇਆ ਕਰਦੀਆਂ ਸੀ। ਤੇ ਇਹ ਮਾਈ ਫੱਤੋ ਜਿਹੜੀ ਸੀ, ਇਹਨੇ ਵੀ ਸੋਚਿਆ ਵੀ ਮੈਂ ਜਾ ਕੇ ਮਹਾਂਪੁਰਖਾਂ ਦੇ ਦਰਸ਼ਨ ਕਰਾਂ, ਵੀ ਇਹ ਪੂਰਨ ਮਹਾਂਪੁਰਖ ਨੇ। ਇਹਨੇ ਬੜਾ ਚੰਗਾ ਕੀਮਤੀ ਕੱਪੜਾ ਲਿਆ, ਕਿਉਂਕਿ ਬਾਬਾ ਜੀ ਚੋਲਾ ਪਹਿਨਦੇ ਹੁੰਦੇ ਸੀ, ਤੇ ਲੈ ਕੇ ਬਾਬਾ ਜੀ ਦੇ ਅੱਗੇ ਭੇਟਾ ਕੀਤਾ। ਬਾਬਾ ਜੀ ਨੇ ਪੁੱਛਿਆ, ਮਾਈ ਇਹ ਕੀ ਹੈ? ਕਹਿਣ ਲੱਗੀ, ਜੀ ਚੋਲੇ ਦਾ ਕੱਪੜਾ। ਉਹ ਕਹਿੰਦੇ, ਕਾਹਦੇ ਵਾਸਤੇ? ਕਹਿਣ ਲੱਗੀ, ਜੀ ਤੁਹਾਡੇ ਵਾਸਤੇ। ਮਹਾਂਪੁਰਖ ਕਹਿੰਦੇ, ਸਾਡੇ ਤਾਂ ਚੋਲਾ ਭਾਈ ਪਾਇਆ ਹੋਇਆ, ਜਦੋਂ ਪਾਟ ਜਾਵੇਗਾ ਤਾਂ ਦੇਖੀ ਜਾਵੇਗਾ। ਇਹ ਕਹਿ ਕੇ ਉਹ ਚੋਲੇ ਦਾ ਕੱਪੜਾ ਵਾਪਸ ਉਹਨਾਂ ਨੇ ਕਰ ਦਿੱਤਾ ਵੀ ਨਹੀਂ, ਸਾਨੂੰ ਲੋੜ ਨਹੀਂ। ਉਹ ਮਾਈ ਜਿਹੜੀ ਸੀਗੀ ਉੱਥੇ ਰੋਣ ਲੱਗ ਗਈ, ਕਹਿਣ ਲੱਗ ਗਈ, ਦੇਖੋ ਜੀ, ਮੈਂ ਏਡੀ ਆਸ ਰੱਖ ਕੇ ਆਈ ਹਾਂ, ਤੁਹਾਡਾ ਨਾਮ ਮੈਂ ਸੁਣਿਆ ਵੀ ਬਾਬਾ ਨੰਦ ਸਿੰਘ ਜੀ ਮਹਾਂਪੁਰਖ ਨੇ, ਵੀ ਤੁਸੀਂ ਤਾਂ ਮੇਰੀ ਭੇਟਾ ਪ੍ਰਵਾਨ ਹੀ ਨਹੀਂ ਕੀਤੀ।
ਜਦੋਂ ਉਹ ਮਾਈ ਨੇ ਬਹੁਤ ਨਿਮਰਤਾ ਦੇ ਨਾਲ ਬੇਨਤੀ ਕੀਤੀ ਵਾਰ-ਵਾਰ, ਸੰਤ ਮਹਾਂਪੁਰਖ ਕਹਿਣ ਲੱਗੇ, ਭਾਈ ਜੇ ਤੂੰ ਜ਼ਰੂਰ ਹੀ ਚਾਹੁੰਦੀ ਆ ਵੀ ਅਸੀਂ ਇਹ ਚੋਲਾ ਪਹਿਨ ਲਈਏ, ਇਹਨਾਂ ਨੂੰ ਪਹਿਨਣਾ ਕਰੀਏ, ਤਾਂ ਫਿਰ ਇੱਕ ਕੰਮ ਕਰ। ਮਾਈ ਨੇ ਆਖਿਆ ਕੀ? ਕਹਿਣ ਲੱਗੇ, ਜਦੋਂ ਜ਼ਮੀਨ ਤੁਸੀਂ ਵਾਹੁੰਦੇ ਹੋ, ਕਪਾਹ ਬੀਜਦੇ ਹੋ, ਪਾਣੀ ਦਿੰਦੇ ਹੋ, ਗੋਡੀ ਕਰਦੇ ਹੋ, ਕਪਾਹ ਚੁਗਦੇ ਆਂ, ਵੇਲਦੇ ਆਂ, ਸੂਤ ਕੱਤਦੇ ਆਂ, ਕੱਪੜਾ ਬੁਣਦੇ ਆਂ, ਰੱਬ ਦਾ ਨਾਮ ਤੁਸੀਂ ਜਪਣਾ, ਜਿਹੜਾ ਕਿ ਤੁਸੀਂ ਵਿਸਾਰ ਦਿੰਦੇ ਹੋ। ਜੋ ਵੀ ਇਹਨਾਂ ਵਿੱਚੋਂ ਕੰਮ ਕਰੇਗਾ, ਇਸ ਤਰ੍ਹਾਂ ਦੇ ਬਣੇ ਕੱਪੜੇ ਦਾ ਚੋਲਾ ਅਸੀਂ ਪਹਿਨਾਂਗੇ। ਮਾਈ ਜਿਹੜੀ ਸੀ ਬੜੇ ਹੱਠ ਵਾਲੀ ਸੀਗੀ, ਉਹਨੇ ਸੋਚਿਆ ਵੀ ਮਹਾਂਪੁਰਖ ਖੌਰੇ ਮੇਰੀ ਪ੍ਰੀਖਿਆ ਲੈ ਰਹੇ ਆ। ਉਹਨੇ ਸਾਰੀਆਂ ਸ਼ਰਤਾਂ ਪੂਰੀਆਂ ਕੀਤੀਆਂ। ਜਦੋਂ ਚੋਲਾ ਬਣ ਗਿਆ ਤੇ ਉਹਦਾ ਕੁਝ ਹਿੱਸਾ ਨਾ ਬਾਕੀ ਘਰੇ ਰੱਖ ਕੇ ਆਈ ਆ, ਬਾਕੀ ਦਾ ਚੋਲਾ ਨਾਲ ਲੈ ਕੇ ਆਈ ਆ। ਮਨ ਵਿੱਚ ਫੁਰਨਾ ਬਣਾ ਲਿਆ, ਜੇ ਬਾਬਾ ਜੀ ਕਹਿਣਗੇ ਵੀ ਜੇ ਘਰੇ ਜਿਹੜਾ ਤੂੰ ਰੱਖਿਆ ਉਹ ਵੀ ਲਿਆ ਦੇਵੇਂ, ਜੋ ਸਾਡਾ ਨਾਂ ਲੈ ਲੈ ਕੇ ਬਣਾਇਆ ਵਾ, ਤਾਂ ਮੈਂ ਦਿਆਂਗੀ, ਨਹੀਂ ਤਾਂ ਸਾਰਾ ਹੀ ਮੋੜ ਕੇ ਲਿਆਵਾਂਗੀ ਵਾਪਸ। ਇਸ ਤਰ੍ਹਾਂ ਉਹਦੇ ਮਨ 'ਚ ਆ ਗਿਆ। ਕਈ ਵਾਰੀ ਅਸੀਂ ਵੀ ਸੇਵਾ ਕਰਦੇ ਹਾਂ, ਉਦੋਂ ਇਉਂ ਹੁੰਦਾ ਵੀ ਹਉਮੈ ਆ ਜਾਂਦੀ ਆ ਵੀ ਜੇ ਮੈਂ ਆ ਤਾਂ ਮੇਰੇ ਕਰਕੇ ਹੀ ਖੌਰੇ ਸੇਵਾ ਹੋਣੀ ਆ। ਨਹੀਂ, ਗੁਰੂ ਘਰ ਦੀ ਆਪਾਂ ਸੇਵਾ ਕਰਨ ਲੱਗ ਜਾਈਏ ਕਿਸੇ ਵੀ ਸਥਾਨ ਦੀ, ਤਾਂ ਉਹ ਚੰਗੀ ਗੱਲ ਆ, ਭਾਵਨਾ ਬਣਾ ਕੇ ਕਰੀਏ। ਸੇਵਾ ਕਰੀ ਜਾਵਾਂਗੇ, ਸੇਵਾ ਮੁੱਕਣੀ ਨਹੀਂ, ਕੁਝ ਨਾ ਕੁਝ ਕਰਨ ਨੂੰ ਮਿਲ ਹੀ ਜਾਵੇਗਾ। ਪਰ ਜੇ ਕਰਨ ਨੂੰ ਹਟ ਜਾਵਾਂਗੇ, ਸੇਵਾ ਗੁਰੂ ਘਰ ਦੀ ਰੁਕਣੀ ਵੀ ਨਹੀਂ, ਇਹ ਵੀ ਨਾਲ ਹੀ ਗੱਲ ਆ। ਤਾਂ ਇਹ ਹਉਮੈ ਵਿੱਚ ਆ ਕੇ ਨਹੀਂ ਸੇਵਾ ਕਰਨੀ ਚਾਹੀਦੀ। ਫਿਰ ਇਹਦੇ ਵਿੱਚ ਸੂਖਮ ਹਉਮੈ ਆ ਗਈ, ਚੋਲਾ ਤਾਂ ਨਾਲ ਲੈ ਆਈ ਆ, ਸੰਗਤ ਵਿੱਚ ਬੈਠੀ ਰਹੀ ਆ, ਪਿੱਛੇ ਹਟ ਕੇ ਦਿਲ ਵਿੱਚ ਸੋਚਦੀ ਸੀ, ਜਦੋਂ ਬਾਬਾ ਜੀ ਸੇਵਕਾਂ ਨੂੰ ਉੱਠਣ ਦਾ ਇਸ਼ਾਰਾ ਕਰਨਗੇ, ਮੈਂ ਕਹੂੰਗੀ ਵੀ ਦੂਜਾ ਨਾ ਮੰਗਿਆ ਤਾਂ ਮੈਂ ਆਖਾਂਗੀ ਇਹ ਵੀ ਰਹਿਣ ਦਿਓ, ਮੈਂ ਇਹਨੇ ਹੱਠ ਨਾਲ ਬਣਾਇਆ ਤੇ ਤੁਸੀਂ ਇੰਨਾ ਵੀ ਨਹੀਂ ਪੁੱਛਿਆ। ਕੁਝ ਚਿਰ ਪਿੱਛੋਂ ਬਾਬਾ ਜੀ ਨੇ ਉਹ ਬਚਨ ਕੀਤਾ, ਮਾਈ ਤੂੰ ਤਾਂ ਕਰਮਾਂ ਵਾਲੀਆਂ ਭਾਗਾਂ ਵਾਲੀਆਂ, ਤੂੰ ਚੰਗੀ ਸੇਵਾ ਕੀਤੀ ਆ, ਪਰ ਇਮਤਿਹਾਨ ਨਹੀਂ ਲਈਦਾ ਹੁੰਦਾ। ਚੋਲਾ ਤਾਂ ਤੂੰ ਦੇ ਦਿੱਤਾ, ਪਰ ਹੁਣ ਦਸਤਾਰ ਲਈ ਅਸੀਂ ਕਿਹਨੂੰ ਆਖੀਏ? ਕਿਉਂਕਿ ਜਿਹੜੀ ਦਸਤਾਰ ਤੁਸੀਂ ਘਰੇ ਰੱਖ ਕੇ ਆਏ ਹੋ, ਜਿਹੜਾ ਬਾਕੀ ਕੱਪੜਾ ਘਰ ਰੱਖ ਕੇ ਆਏ ਹੋ, ਉਹ ਵੀ ਤਾਂ ਲਿਆ ਦਿਓ ਨਾ। ਇੰਨੀ ਅੰਤਰਜਾਮਤਾ ਮਹਾਂਪੁਰਖਾਂ ਦੀ ਦੇਖ ਕੇ ਇਹ ਵੀ ਮਨ ਹੀ ਪੜ੍ਹ ਲਿਆ। ਇਹ ਮਨ ਕਲਿਪਤ ਕਰਿਸ਼ਮਾ ਵੇਖ ਕੇ ਮਾਈ ਚਰਨਾਂ ਤੇ ਡਿੱਗੀ ਆ, ਬੇਨਤੀ ਕੀਤੀ, ਕਹਿਣ ਲੱਗੀ, ਮਹਾਂਪੁਰਖੋ ਮਨ ਵਿੱਚ ਫੁਰਨਾ ਬਣ ਗਿਆ ਸੀ, ਪਰ ਹੁਣ ਮੈਨੂੰ ਮਾਫ ਕਰ ਦਿਓ, ਕਿਰਪਾ ਕਰੋ ਮੇਰੇ ਤੇ। ਫਿਰ ਜਾ ਕੇ ਉਹ ਸਾਰਾ ਬਸਤਰ ਜਿਹੜਾ ਘਰ ਵਿੱਚ ਰੱਖਿਆ ਹੀ ਸੀ, ਦਸਤਾਰ, ਬਾਕੀ ਕੱਪੜਾ, ਉਹ ਵੀ ਨਾਲ ਲੈ ਕੇ ਆਈ ਆ। ਸੋ ਕਹਿਣ ਦਾ ਭਾਵ ਇਹ ਆ ਗੁਰਮੁਖੋ, ਧੰਨ ਧੰਨ ਬਾਬਾ ਨੰਦ ਸਿੰਘ ਜੀ ਮਹਾਰਾਜ ਜਿਹੜੇ ਸੀਗੇ, ਉਹ ਪ੍ਰੇਮ ਤੇ ਸ਼ਰਧਾ ਤੇ ਪਿਆਰ ਦੇ ਭੁੱਖੇ ਸੀਗੇ, ਨਾ ਕਿ ਕਿਸੇ ਵਸਤੂਆਂ ਦੇ।
ਬਾਬਾ ਜੀ ਸੇਵਾ ਦੀ ਤਾਂ ਕਦੇ ਆਪ ਮੰਗ ਹੀ ਨਹੀਂ ਸੀ ਕਰਦੇ, ਸਗੋਂ ਹਰੇਕ ਆਦਮੀ ਬਾਬਾ ਜੀ ਦੀ ਸੇਵਾ ਦੀ ਜਾਚਨਾ ਕਰਦਾ ਸੀ। ਜਿਹੜਾ ਵੀ ਕੋਈ ਅਮੀਰ ਆਦਮੀ ਸੇਵਾ ਕਰਦਾ ਹੁੰਦਾ ਸੀ ਭਾਵਨਾ ਬਣਾ ਕੇ, ਤਾਂ ਬਾਬਾ ਜੀ ਨੇ ਉਹਨੂੰ ਕਹਿਣਾ, ਭਾਈ ਕਿਤੇ ਇਉਂ ਨਾ ਹੋਵੇ ਤੇਰੇ ਵਿੱਚ ਅਮੀਰੀ ਦੀ ਹਉਮੈ ਆ ਜਾਵੇ। ਬਾਬਾ ਜੀ ਕਈ ਵਾਰੀ ਬਹੁਤਿਆਂ ਨੂੰ ਟਾਲ ਵੀ ਦਿੰਦੇ ਸੀਗੇ। ਇਸ ਕਰਕੇ ਨਾ ਇਹ ਚੀਜ਼ਾਂ ਜਿਹੜੀਆਂ ਹਨ ਵੀ ਹਉਮੈ ਗਵਾ ਕੇ ਸੇਵਾ ਹੁੰਦੀ ਆ। ਇਹ ਬਾਬਾ ਨੰਦ ਸਿੰਘ ਜੀ ਦੇ ਜੀਵਨ ਵਿੱਚੋਂ ਬਹੁਤ ਵੱਡੀ ਸਾਨੂੰ ਸਿੱਖਿਆ ਮਿਲਦੀ ਆ, ਕਿਉਂਕਿ ਮਹਾਂਪੁਰਖ ਜਿਹੜੇ ਸੱਚੇ ਹੁੰਦੇ ਆ ਉਹ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਹੀ ਜੋੜਦੇ ਆ, ਨਾ ਕਿ ਆਪਣੇ ਆਪ ਦੇ ਨਾਲ। ਤਾਂ ਉਹਨਾਂ ਨੇ ਸੇਵਾ ਨੂੰ ਲੈ ਕੇ ਜਿਹੜੇ ਬਚਨ ਕੀਤੇ ਸੀ, ਸਭ ਤੋਂ ਪਹਿਲਾਂ ਉਹਨਾਂ ਦਾ ਜਿਹੜਾ ਬਚਨ ਆ, ਕਹਿੰਦੇ ਨੇ ਕਿ ਸੇਵਾ ਦੇ ਸਦਕੇ ਬੰਦਾ ਰੱਬ ਰੂਪ ਬਣ ਸਕਦਾ। ਤੁਸੀਂ ਵੇਖੋ ਵੀ ਸੇਵਾ ਵਿੱਚ ਏਡੀ ਬਰਕਤ ਆ ਵੀ ਜੇ ਆਪਾਂ ਸੇਵਾ ਕਰਦੇ ਜਾਈਏ, ਕਰਦੇ ਰਹੀਏ, ਤੇ ਆਪਾਂ ਤਾਂ ਗੁਰੂ ਦਾ ਰੂਪ ਹੀ ਹੋ ਜਾਂਦੇ ਆ। ਗੁਰੂ ਦਾ ਰੂਪ ਮਤਲਬ ਇਹ ਆ ਵੀ ਜੋ ਗੁਰੂ ਦੇ ਵਿੱਚ ਗੁਣ ਆ ਉਹ ਸਾਡੇ 'ਚ ਆ ਜਾਂਦੇ ਆ। ਸੇਵਾ ਕਰਕੇ ਬਰਤਨ ਮਾਂਜਦੇ ਆ, ਜਦੋਂ ਆਪਾਂ ਤੱਪੜ ਝਾੜਦੇ ਆ, ਗੁਰੂ ਘਰ ਵਿੱਚ ਕਿੰਨੀਆਂ ਸੇਵਾਵਾਂ ਹਨ, ਰਮਾਲਾ ਸਾਹਿਬ ਦੀ ਸੇਵਾ, ਝਾੜੂ ਦੀ ਸੇਵਾ, ਬਰਤਨਾਂ ਦੀ ਸੇਵਾ ਜਦੋਂ ਆਪਾਂ ਕਰਦੇ ਆ, ਸਾਡੀ ਹਉਮੈ ਉਤਰਦੀ ਆ ਜਿਹੜੀ ਮਨ ਤੇ ਲੱਗੀ ਹੁੰਦੀ ਆ। ਮਨ ਤੇ ਕਿੰਨੀ ਮੈਲ ਲੱਗੀ ਆ, ਰੱਬ ਦੇ ਗੁਣ ਗਾਉਂਦੇ ਆ, ਗੁਣ ਗਾਵਤ ਤੇਰੀ ਉਤਰਸ ਮੈਲ, ਮਹਾਰਾਜ ਕਹਿੰਦੇ ਆ ਨਾ। ਤਾਂ ਇਸ ਕਰਕੇ ਰੱਬ ਦੇ ਗੁਣ ਗਾਉਂਦੇ ਆ, ਉਹਦੀ ਸੇਵਾ ਕਰਦੇ ਆ, ਇਹ ਮੈਲ ਜਦੋਂ ਉਤਰਦੀ ਆ, ਬੰਦਾ ਰੱਬ ਦਾ ਰੂਪ ਹੋ ਜਾਂਦਾ, ਗੁਰੂ ਦਾ ਰੂਪ ਹੋ ਜਾਂਦਾ, ਉਹ 'ਚ ਗੁਰੂ ਵਾਲੇ ਗੁਣ ਆ ਜਾਂਦੇ ਆ। ਆ ਜਿਹੜੀ ਆਕੜ ਆ, ਹਉਮੈ ਆ, ਇਹ ਦੂਰ ਹੋ ਜਾਂਦੀ ਆ। ਤਾਂ ਮਹਾਂਪੁਰਖਾਂ ਦਾ ਪਹਿਲਾ ਬਚਨ ਆ ਵੀ ਜੇ ਤੁਸੀਂ ਸੇਵਾ ਕਰਨੀ ਆ, ਹੰਕਾਰ ਗਵਾ ਕੇ ਕਰਨੀ ਆ, ਕਿਉਂਕਿ ਇਹਨੇ ਤਾਂ ਵੀ ਸੇਵਾ ਕਰਕੇ ਹੰਕਾਰ ਦੂਰ ਹੋਣਾ। ਜੇ ਤੁਸੀਂ ਸੇਵਾ ਦਾ ਹੀ ਹੰਕਾਰ ਕਰ ਲਿਆ, ਦੇਖੋ ਫਿਰ ਤਾਂ ਬੜੀ ਮਾੜੀ ਗੱਲ ਆ। ਸੇਵਾ ਨੇ ਤਾਂ ਤੁਹਾਡੇ ਹੰਕਾਰ ਨੂੰ ਦੂਰ ਕਰਨਾ ਸੀ। ਜੇ ਤੁਹਾਨੂੰ ਇਹੀ ਮਾਣ ਹੋ ਗਿਆ ਵੀ ਮੇਰੇ ਜਿੰਨੀ ਕੋਈ ਸੇਵਾ ਨਹੀਂ ਕਰ ਸਕਦਾ, ਮੇਰੇ ਜਿੰਨਾ ਕੋਈ ਦਾਨ ਪੁੰਨ ਨਹੀਂ ਕਰ ਸਕਦਾ, ਫਿਰ ਇਹ ਤਾਂ ਹਉਮੈ ਆ ਗਈ ਨਾ। ਸੇਵਕ ਹੋਵੇ ਸੱਚਮੁੱਚ ਸੇਵਕ, ਸੇਵਕ ਬਣ ਕੇ, ਉਹਦੇ ਮੁਰੀਦ ਬਣ ਕੇ, ਦਾਸ ਬਣ ਕੇ, ਗੋਲੇ ਬਣ ਕੇ, ਚਾਕਰ ਬਣ ਕੇ ਸੇਵਾ ਕਰਨੀ ਚਾਹੀਦੀ ਆ, ਨਾ ਕਿ ਇਸ ਤਰ੍ਹਾਂ ਕਿ ਮੈਂ ਤਾਂ ਜੀ ਇਹ ਵੀ ਕਰ ਸਕਦਾ, ਇਹ ਸਭ ਮੈਂ ਹੀ ਕਰ ਸਕਦਾ, ਇਹ ਕੇਵਲ ਮੇਰਾ ਹੀ ਕੀਤਾ ਵਾ। ਨਾ ਜੀ ਨਾ। ਕਈ ਵਾਰੀ ਗੁਰੂ ਘਰੇ ਜਾਣਾ ਬੜੀ ਚੰਗੀ ਗੱਲ ਆ। ਕਈ ਵਾਰੀ ਅਸੀਂ ਜਦੋਂ ਗੁਰਦੁਆਰਾ ਸਾਹਿਬ ਜਾਂਦੇ ਹਾਂ, ਆਪਾਂ ਬਾਕੀ ਪਰਿਵਾਰ ਦੇ ਜੀਆਂ ਨੂੰ, ਮੈਂਬਰਾਂ ਨੂੰ, ਰਿਸ਼ਤੇਦਾਰਾਂ ਨੂੰ ਕਹਿੰਦੇ ਹਾਂ, ਲੈ ਇਹ ਤਾਂ ਗੁਰਦੁਆਰਾ ਸਾਹਿਬ ਜਾਂਦੇ ਹੀ ਨਹੀਂ, ਮੈਂ ਰੋਜ਼ ਜਾਂਦਾ, ਮੈਂ ਨਿਤਨੇਮ ਕਰਦਾ, ਇਹ ਕਰਦੇ ਹੀ ਨਹੀਂ। ਇਹਦੇ ਨਾਲ ਵੀ ਸੂਖਮ ਹਉਮੈ ਆਉਂਦੀ ਆ, ਮੈਂ ਸੇਵਾ ਕਰਦਾ, ਇਹ ਕਰਦੇ ਹੀ ਨਹੀਂ। ਤੁਸੀਂ ਕਰਦੇ ਹੋ ਚੰਗੀ ਗੱਲ ਆ, ਉਹ ਨਹੀਂ ਕਰਦੇ, ਕੀ ਪਤਾ ਉਹਨਾਂ ਦਾ ਜੀਵਨ ਕੱਲ੍ਹ ਨੂੰ ਇਹੋ ਜਿਹਾ ਹੋ ਜੇ ਉਹ ਤੁਹਾਡੇ ਤੋਂ ਅੱਗੇ ਲੰਘ ਜਾਣ। ਅਜੋ ਸੋ ਨਾਉ ਸਮੁੰਦਰ ਮੈਂ ਕਿਆ ਜਾਣੋ ਕਿਆ ਹੋਏ।
ਫੇਰ ਮਹਾਂਪੁਰਖਾਂ ਨੇ ਦੂਜਾ ਬਚਨ ਜਿਹੜਾ ਕੀਤਾ, ਅਸਲ ਦੇ ਵਿੱਚ ਬਾਬਾ ਨੰਦ ਸਿੰਘ ਜੀ ਮਹਾਰਾਜ ਨੇ ਆਪਣੇ ਸਾਰੇ ਜੀਵਨ ਵਿੱਚ ਨਾਮ ਜਪਿਆ ਤੇ ਜਪਾਇਆ। ਉਹਨਾਂ ਦੇ ਮੁਖਾਰਬਿੰਦ ਤੋਂ ਕੇਵਲ ਨਾਮ ਦੇ ਪਰਥਾਏ ਇਹ ਜਿਹੜੇ ਬਚਨ ਆ ਅੱਜ ਵੀ ਸਾਡੇ ਵਾਸਤੇ ਪੂਰਨੇ ਆ। ਅੱਜ ਵੀ ਇਹਨਾਂ ਬਚਨਾਂ ਨੂੰ ਕੋਈ ਮੰਨ ਲਵੇਗਾ, ਉਹ ਗੁਰੂ ਦੀਆਂ ਖੁਸ਼ੀਆਂ ਨੂੰ ਮਿਲ ਜਾਣਗੀਆਂ। ਉਹਨਾਂ ਦਾ ਦੂਜਾ ਬਚਨ ਸੀ ਕਿ ਗੁਰੂ ਗ੍ਰੰਥ ਸਾਹਿਬ ਜੀ ਦੀ ਜੇ ਤੁਸੀਂ ਸੇਵਾ ਕਰਨੀ ਆ, ਉਹ ਹਾਜ਼ਰ ਨਾਜ਼ਰ ਗੁਰੂ ਨਾਨਕ ਸਾਹਿਬ ਜੀ ਜਾਣ ਕੇ ਕਰਨੀ ਆ, ਵੀ ਇਹ ਗੁਰੂ ਨਾਨਕ ਸਾਹਿਬ ਜੀ ਹਨ, ਇਹ ਗੁਰੂ ਨਾਨਕ ਸਾਹਿਬ ਜੀ ਬਚਨ ਕਹਿ ਰਹੇ ਆ। ਜਦੋਂ ਹੁਕਮਨਾਮਾ ਗੁਰੂ ਜੀ ਦਾ ਲਿਆ ਜਾਂਦਾ, ਗੁਰੂ ਬੋਲ ਰਿਹਾ, ਮੈਂ ਸੁਣ ਰਿਹਾ, ਸਰਵਣ ਕਰ ਰਿਹਾ, ਤਾਂ ਕੋਈ ਇਹਨੂੰ ਕਾਗਜ਼ ਕਹੇ, ਕੋਈ ਪੱਤਰੇ ਕਹਿੰਦਾ, ਪਰ ਬਾਬਾ ਨੰਦ ਸਿੰਘ ਜੀ ਕਹਿੰਦੇ ਸੀ ਮੇਰੀ ਜ਼ਬਾਨ ਸੜ ਜਾਵੇ ਜੇ ਮੈਂ ਇਹ ਗੱਲ ਆਖਾਂ, ਮੈਂ ਤਾਂ ਆਖਦਾ ਕਿ ਬਾਣੀ ਦਾ ਜਿਹੜਾ ਅੱਖਰ ਅੱਖਰ ਆ ਉਹ ਗੁਰੂ ਨਾਨਕ ਹੈ। ਜੇ ਧੰਨੇ ਦਾ ਪੱਥਰ ਖਾਂਦਾ ਹੈ ਕਹਿੰਦੇ ਸੀ, ਤਾਂ ਗੁਰੂ ਗ੍ਰੰਥ ਸਾਹਿਬ ਜੀ ਕੁਝ ਲੋਕ ਕਹਿ ਦਿੰਦੇ ਆ ਕੁਝ ਨਹੀਂ ਖਾਂਦੇ, ਖਾਂਦਾ ਪੀਂਦਾ ਬੋਲਦਾ ਚੱਲਦਾ ਸਭ ਕੁਝ ਕਰਦਾ, ਪਰ ਬੰਦਿਆ ਤੇਰੀ ਭਾਵਨਾ ਵਿੱਚ ਅਜੇ ਕਸਰ ਆ, ਤੇਰੇ ਅੰਦਰ ਭਾਵਨਾ ਨਹੀਂ ਆਈ, ਇਸ ਕਰਕੇ ਤੈਨੂੰ ਲੱਗਦਾ ਤੇਰਾ ਗੁਰੂ ਤੇਰੇ ਨਾਲ ਬੋਲਿਆ ਨਹੀਂ। ਗੁਰੂ ਗ੍ਰੰਥ ਸਾਹਿਬ ਮਹਾਰਾਜ ਗੁਰੂਆਂ ਦੇ ਗੁਰੂ ਸਾਡੇ ਗੁਰੂ ਆ, ਸਾਨੂੰ ਉਹਨਾਂ ਦੇ ਬਚਨਾਂ ਤੇ ਚੱਲਣਾ ਚਾਹੀਦਾ। ਜੇ ਬੇਨਤੀ ਕਰਨੀ ਆ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਕਰੋ, ਗੁਰੂ ਗ੍ਰੰਥ ਸਾਹਿਬ ਹਾਜ਼ਰ ਨਾਜ਼ਰ ਸਤਿਗੁਰੂ ਮਹਾਰਾਜ ਹਨ। ਇਸ ਕਰਕੇ ਕਿਆ ਕਰਦੇ ਸੀ ਮਹਾਂਪੁਰਖ, ਭਾਈ ਸਾਡੇ ਕੋਲ ਆਉਂਦੇ ਹੋ, ਗੁਰੂ ਗ੍ਰੰਥ ਸਾਹਿਬ ਜੀ ਅੱਗੇ ਅਰਦਾਸ ਕਰਿਆ ਕਰੋ, ਸਾਰੇ ਕਾਰਜ ਪੂਰੇ ਹੋਣਗੇ, ਭਾਵਨਾ ਬਣਾਉਣੀ ਪਊਗੀ। ਅਸੀਂ ਤਾਂ ਆਪ ਗੁਰੂ ਅੱਗੇ ਅਰਦਾਸ ਕਰਦੇ ਹਾਂ, ਜਿਹੜਾ ਸਾਨੂੰ ਗੁਰੂ ਨਾਨਕ ਗੁਰੂ ਗ੍ਰੰਥ ਸਾਹਿਬ ਜੀ ਨਾਲ ਜੋੜੇ ਉਹਦੀ ਸੰਗਤ ਕਰੋ, ਜਿਹੜਾ ਆਪਣੇ ਆਪ ਨਾਲ ਜੋੜੇ ਉਹਦੇ ਤੋਂ ਮਹਾਂਪੁਰਖ ਕਹਿੰਦੇ ਸੀ ਕਿਨਾਰਾ ਕਰੋ। ਦੇਖੋ ਬਚਨ ਕਿੰਨੇ ਇਹਨਾਂ ਦੇ ਮਹਾਂਪੁਰਖਾਂ ਦੇ ਸੋਹਣੇ ਹਨ। ਤਾਂ ਜੇ ਅਸੀਂ ਇਹਨੂੰ ਕਮਾ ਲਈਏ ਸਾਡੀ ਜ਼ਿੰਦਗੀ ਵਿੱਚ, ਉਹ ਨਾਮ ਤੇ ਸੇਵਾ ਕੀਤਾ ਸਫਲ ਹੋ ਸਕਦਾ। ਮਹਾਂਪੁਰਖਾਂ ਕਾ ਬੋਲਣਾ ਹੋਵੇ ਕਿਤੈ ਪਰਥਾਏ। ਮਹਾਂਪੁਰਖ ਕੁਝ ਬਚਨ ਕਰਦੇ ਆ, ਉਹਦੇ ਵਿੱਚ ਗੁੱਝੀਆਂ ਰਮਜ਼ਾਂ ਛੁਪੀਆਂ ਹੁੰਦੀਆਂ ਨੇ। ਇਸ ਕਰਕੇ ਕੁਝ ਲੋਕ ਮਹਾਂਪੁਰਖਾਂ ਦਾ ਤੀਜਾ ਬਚਨ ਆ ਵੀ ਦੇਵੀ ਦੇਵਤਿਆਂ ਦੀ ਪੂਜਾ ਕਰਦੇ ਆ। ਕਹਿੰਦੇ ਭਾਈ ਤੁਹਾਨੂੰ ਪਤਾ ਹੀ ਨਹੀਂ, ਗੁਰੂ ਗ੍ਰੰਥ ਸਾਹਿਬ ਜੀ ਦੀ ਪੂਜਾ ਕਰਨ ਨਾਲ ਸਾਰੇ ਦੇਵੀ ਦੇਵਤਿਆਂ ਦੀ ਪੂਜਾ ਹੋ ਜਾਂਦੀ ਆ। ਗੁਰੂ ਗ੍ਰੰਥ ਸਾਹਿਬ ਜੀ ਦੀ ਸੇਵਾ ਸਮੁੱਚੀ ਮਨੁੱਖਤਾ ਦੀ ਸੇਵਾ ਹੈ, ਇਸ ਕਰਕੇ ਸਮੁੱਚੇ ਬ੍ਰਹਿਮੰਡ ਦੀ ਸੇਵਾ ਹੈ। ਇਹ ਸਾਰਾ ਸਤਿਗੁਰੂ ਮਹਾਰਾਜ ਜੀ ਦੇ ਬਚਨ ਵੀ ਹਨ ਗੁਰਮੁਖ ਪਿਆਰਿਓ, ਤਾਂ ਸਾਨੂੰ ਵੀ ਇਹਨਾਂ ਸਿੱਖਿਆਵਾਂ ਤੇ ਚੱਲਣਾ ਚਾਹੀਦਾ। ਕੇਵਲ ਤੇ ਕੇਵਲ ਅਸੀਂ ਗੱਲਾਂ ਕਰਨ ਜੋਗੇ ਨਾ ਰਹਿ ਜਾਈਏ। ਬਾਣੀ ਪੜ੍ਹਨੀ ਸੌਖੀ ਆ, ਪਰ ਇਹਦੇ ਤੇ ਵਿਚਾਰ ਕਰਨੀ ਔਖੀ ਆ, ਪਰ ਵਿਰਲੇ ਆ ਜਿਹੜੇ ਇਹਦੇ ਤੇ ਅਮਲ ਕਰਦੇ ਆ।
ਗੁਰਮੁਖੋ, ਤਾਂ ਇਹ ਮਹਾਂਪੁਰਖਾਂ ਦੇ ਬਚਨ ਸੀ ਕੁਝ, ਜੋ ਸੇਵਾ ਨੂੰ ਲੈ ਕੇ ਆ, ਨਾਮ ਨੂੰ ਲੈ ਕੇ ਆ, ਗੁਰੂ ਗ੍ਰੰਥ ਸਾਹਿਬ ਜੀ ਦੀ ਸੇਵਾ ਦੇ ਬਾਬਤ ਸੀ। ਜੇ ਅਸੀਂ ਆਪਣੀ ਜ਼ਿੰਦਗੀ ਵਿੱਚ ਕਮਾ ਲਈਏ, ਜ਼ਿੰਦਗੀ ਵਿੱਚ ਦੁੱਖ ਸੁੱਖ ਤਾਂ ਆਉਂਦੇ ਹੀ ਰਹਿੰਦੇ ਆ, ਇਹ ਤਾਂ ਬੰਦੇ ਦੇ ਨਾਲ ਨਾਲ ਰਹਿੰਦੇ ਆ। ਅੱਜ ਸੌਖਾ ਕੱਲ੍ਹ ਨੂੰ ਦੁੱਖ ਆ, ਅੱਜ ਦੁੱਖ ਆ ਕੱਲ੍ਹ ਨੂੰ ਸੌਖਾ। ਪਰ ਗੱਲ ਤਾਂ ਇਹ ਆ ਵੀ ਸਾਡਾ ਜੀਵਨ ਕਿਹੋ ਜਿਹਾ। ਅਸੀਂ ਵੇਖਣਾ ਭਾਈ ਤਾਰੂ ਸਿੰਘ ਜੀ ਦਾ ਜੀਵਨ, ਅਸੀਂ ਵੇਖਣਾ ਭਾਈ ਮਤੀ ਦਾਸ ਜੀ ਦਾ ਜੀਵਨ, ਅਸੀਂ ਵੇਖਣਾ ਗੁਰਮੁਖ ਪਿਆਰਿਓ ਉਹਨਾਂ ਮਰਜੀਵੜਿਆਂ ਦਾ ਜੀਵਨ ਜਿਨ੍ਹਾਂ ਨੇ ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਈ ਆ। ਭੁੱਲ ਚੁੱਕ ਦੀ ਖਿਮਾ, ਇਹਨਾਂ ਵਿਚਾਰਾਂ ਤੇ ਜ਼ਰੂਰ ਅਮਲ ਕਰਿਓ। ਸੇਵਾ ਕਰਨੀ ਹੁੰਦੀ ਆ, ਹਉਮੈ ਗਵਾ ਕੇ ਕਰੋ। ਜੇ ਕੋਈ ਨਹੀਂ ਸੇਵਾ ਕਰਦਾ, ਉਹਦੇ ਆਪਣੇ ਕਰਮਾਂ, ਉਹਦੇ ਵੱਲ ਵੇਖ ਕੇ ਉਹਦੇ ਨਾਲ ਨਫ਼ਰਤ ਨਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।